ਤੁਸੀਂ ਪਹਿਲੀਆਂ ਸਰਕਾਰਾਂ ਦੇ ਦੇਖ ਲਓ ਕਿੰਨੇ ਕੁ ਵਾਅਦੇ ਪੂਰੇ ਕੀਤੇ ਨੇ। ਅਜੇ ਤਾਂ 3 ਸਾਲ ਪਏ ਨੇ, ਅਜੇ ਤਾਂ 2 ਸਾਲ ਹੀ ਹੋਏ ਨੇ, 3 ਸਾਲਾਂ 'ਚ ਬਹੁਤ ਕਰ ਦੇਣਗੇ। ਸੰਨੀ ਦਿਓਲ ਹੋਣੇ ਜੀ, ਉਹ ਤਾਂ ਬੰਬੇ ਵਾਲੇ ਨੇ, ਮੈਂ ਤਾਂ Punjab ਦਾ ਪੁੱਤ ਆ, ਮੇਰੇ ਇੱਥੇ ਨਾਨਕੇ, ਮੈਂ ਕਿੱਧਰ ਜਾਊਂਗਾ? ਵੀ ਮੈਂ ਉਹੀ ਕਿਹਾ ਵੀ ਮੈਂ ਇੱਥੋਂ ਦਾ ਦੋਹਤਾ ਇਸ ਕਨਸਟੀਚੁਐਂਸੀ ਦਾ, ਕਿ ਇਹ ਪਿਆਰ ਹੁੰਦਾ ਹੈ ਵੀ ਜਿਵੇਂ ਨਾਨੀਆਂ ਪਿਆਰ ਦਿੰਦੀਆਂ ਸੀ, ਉਸ ਹਿਸਾਬ ਨਾਲ।
ਜਦੋਂ ਵੀ ਕਿਸੇ ਕਲਾਕਾਰ ਨੂੰ ਚੋਣ ਪਿੜ ਦੇ ਵਿੱਚ ਉਤਾਰਿਆ ਜਾਂਦਾ ਤਾਂ ਉਸਦੇ ਸਾਹਮਣੇ ਇੱਕ ਇਹ ਸਵਾਲ ਵੀ ਹੁੰਦਾ ਹੈ ਕਿ ਪਹਿਲਾਂ ਵਾਲੇ ਕਲਾਕਾਰ ਜੋ ਸਿਆਸਤਦਾਨ ਬਣਾਏ ਗਏ, ਉਹ ਤਾਂ ਵਾਪਸ ਲੋਕਾਂ ਕੋਲ ਆਏ ਹੀ ਨਹੀਂ। ਇਸ ਲਈ ਇਹ ਸਵਾਲ ਅੱਜਕੱਲ ਕਰਮਜੀਤ ਅਨਮੋਲ ਨੂੰ ਵੀ ਹੋ ਰਿਹਾ ਹੈ ਕਿ ਕੀ ਕਿਤੇ ਤੁਸੀਂ ਵੀ ਤਾਂ ਸੰਨੀ ਦਿਓਲ ਵਾਂਗ ਨਹੀਂ ਕਰੋਗੇ? ਤਾਂ ਕੀ ਜਵਾਬ ਮਿਲਿਆ, ਸੁਣਦੇ ਹਾਂ।
ਸੰਨੀ ਦਿਓਲ ਹੋਣੇ ਜੀ, ਉਹ ਤਾਂ ਬੰਬੇ ਵਾਲੇ ਨੇ, ਮੈਂ ਤਾਂ Punjab ਦਾ ਪੁੱਤ ਆ, ਮੇਰੇ ਇੱਥੇ ਨਾਨਕੇ, ਮੈਂ ਕਿੱਧਰ ਜਾਊਂਗਾ? ਮੈਂ ਤਾਂ ਇੱਥੇ ਹੀ ਰਹਿਣਾ। ਵੱਧ ਤੋਂ ਵੱਧ ਸ਼ੂਟਿੰਗ ਹੈ, ਸ਼ੂਟਿੰਗਾਂ ਜੇ ਉੱਥੇ ਦੀ ਜਗ੍ਹਾ ਮੈਂ ਇੱਥੇ ਕਰ ਲਿਆ ਕਰਨੀ ਹੈ।
ਜਿੱਤਣ ਤੋਂ ਬਾਅਦ ਬੜਾ ਰੁਝਾਨ ਵੱਧ ਜਾਂਦੇ ਲੋਕ ਯਾਨੀ ਕਿ ਉਸ ਤਰ੍ਹਾਂ ਦੇ ਸ਼ਿਕਵਾ ਕੋਈ ਇਸ ਤਰ੍ਹਾਂ ਦਾ?
ਨਹੀਂ ਨਹੀਂ, ਕੋਈ ਐਸਾ ਗੱਲ ਨਹੀਂ, ਮੇਰੇ ਤਾਂ ਪਹਿਲਾਂ ਵੀ ਵਧੇ ਹੋਏ ਨੇ ਰੁਝਾਨ, ਤਾਂ ਹੀ ਤਾਂ ਮੈਂ ਆਇਆ ਇੱਧਰ ਉਹ ਰੁਝਾਨ ਛੱਡ ਕੇ। ਮੈਂ ਉਹੀ ਕਿਹਾ ਵੀ ਮੈਂ ਇੱਥੋਂ ਦਾ ਦੋਹਤਾ ਇਸ ਕਨਸਟੀਚੁਐਂਸੀ ਦਾ, ਕਿ ਇਹ ਪਿਆਰ ਹੁੰਦਾ ਹੈ ਵੀ ਜਿਵੇਂ ਨਾਨੀਆਂ ਪਿਆਰ ਦਿੰਦੀਆਂ ਸੀ, ਉਸ ਹਿਸਾਬ ਨਾਲ।
ਕਰਮਜੀਤ ਅਨਮੋਲ ਸਿਆਸਤ ਦੇ ਵਿੱਚ ਨਵੇਂ-ਨਵੇਂ ਨੇ, ਹਾਲਾਂਕਿ ਫਿਲਮਾਂ ਦੇ ਵਿੱਚ ਅਦਾਕਾਰੀ ਦਾ ਲੋਹਾ ਉਹ ਮਨਵਾ ਚੁੱਕੇ ਨੇ। 100 ਤੋਂ ਵੱਧ ਫਿਲਮਾਂ ਦੇ ਵਿੱਚ ਵੱਖ-ਵੱਖ ਭੂਮਿਕਾ ਉਹਨਾਂ ਨੇ ਨਿਭਾਈਆਂ ਨੇ, ਪਰ ਹੁਣ ਉਹ Faridkot ਹਲਕੇ ਦੇ ਵਿੱਚ ਵੋਟਾਂ ਮੰਗਦੇ ਫਿਰਦੇ ਨੇ ਤੇ ਨਾਲ ਹੀ ਦਾਅਵਾ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਬੜਾ ਕੰਮ ਕੀਤਾ ਹੈ।
ਤੁਸੀਂ ਪਹਿਲੀਆਂ ਸਰਕਾਰਾਂ ਦੇ ਦੇਖ ਲਓ ਕਿੰਨੇ ਕੁ ਵਾਅਦੇ ਪੂਰੇ ਕੀਤੇ ਨੇ। ਅਜੇ ਤਾਂ 3 ਸਾਲ ਪਏ ਨੇ, ਅਜੇ ਤਾਂ 2 ਸਾਲ ਹੀ ਹੋਏ ਨੇ, 3 ਸਾਲਾਂ 'ਚ ਬਹੁਤ ਕਰ ਦੇਣਗੇ। ਦਰਖਤ ਬਹੁਤ ਘੱਟ ਨੇ ਜੀ, ਬਹੁਤ ਜਿਹੜਾ ਆਲਾ ਦੁਆਲਾ ਮੈਨੂੰ ਇਹ ਵੀ ਵੱਧ ਤੋਂ ਵੱਧ ਦਰਖਤ ਲੱਗੇ ਹੋਣ ਤੇ ਮਤਲਬ ਪੂਰੀ ਕਨਸਟੀਚੁਐਂਸੀ ਦੇ ਵਿੱਚ ਹੈ ਨਾ, ਵੀ ਸਾਡੀ ਕਨਸਟੀਚੁਐਂਸੀ ਸਭ ਤੋਂ ਵੱਖਰੀ ਦਿਸੇ।